मैं आया हूं यहाँ पे, ये कहने के लिए आया हूं कि आप आइए, हमारे बच्चे बच्चियों को काम दीजिए।
ਆਹ ਜਿਹੜਾ ਬਿਆਨ ਕਹਿ ਲਓ, ਜੁਮਲਾ ਕਹਿ ਲਓ ਭਗਵੰਤ ਮਾਨ ਸਾਹਿਬ ਦਾ, ਸੀਐਮ ਪੰਜਾਬ, ਇਹ ਇਹਨਾਂ ਨੇ ਅਕਤੂਬਰ ਵੀਹ ਸੌ ਪੱਚੀ ਦੇ ਤੀਸਰੇ ਹਫ਼ਤੇ ਦਿੱਤਾ ਆ ਬੰਗਲੌਰ, ਕਰਨਾਟਕ ਦੇ ਵਿੱਚ ਜਾ ਕੇ। ਤੇ ਉੱਥੇ ਇਹਨਾਂ ਨੇ ਪ੍ਰੋਗਰਾਮ ਲਿਖਿਆ ਹੋਇਆ ਸੀਗਾ ਇਨਵੈਸਟ ਇਨ ਪੰਜਾਬ, ਵੀ ਜਿਹੜੇ ਉਦਯੋਗਪਤੀ ਨੇ ਤੇ ਇੰਡਸਟਰੀਅਲਿਸਟ ਨੇ ਜਾਂ ਕਾਰੋਬਾਰੀ ਨੇ, ਉਹ ਪੰਜਾਬ ਦੇ ਵਿੱਚ ਇਨਵੈਸਟ ਕਰਨ, ਨਿਵੇਸ਼ ਕਰਨ। ਤੇ ਇਸੇ ਹਫਤੇ, ਇਹ ਜਿਹੜੇ ਹਫਤੇ ਇਹ ਪ੍ਰੋਗਰਾਮ ਕਰਦੇ ਨੇ ਕਰਨਾਟਕ ਦੇ ਵਿੱਚ ਜਾ ਕੇ, ਤੇ ਪੰਜਾਬ ਦੇ ਵਿੱਚ ਇੱਕ ਡੀਆਈਜੀ ਫੜਿਆ ਜਾਂਦਾ ਆ ਰੋਪੜ ਰੇਂਜ ਦਾ, ਅਹ ਹਰਚਰਨ ਸਿੰਘ ਭੁੱਲਰ। ਤੇ ਫੜਦੀ ਆ ਉਹਨੂੰ ਕੇਂਦਰ ਸਰਕਾਰ ਦੀ ਸੀਬੀਆਈ। ਤੇ ਕਿਹੜੇ ਆਰੋਪ ਦੇ ਵਿੱਚ ਫੜਦੀ ਆ? ਵੀ ਉਹ ਹਫਤਾ ਵਸੂਲੀ ਕਰ ਰਿਹਾ ਪੰਜਾਬ ਦੇ ਕਾਰੋਬਾਰੀਆਂ ਤੋਂ। ਗੋਬਿੰਦਗੜ੍ਹ ਦਾ ਜਿਹੜਾ ਸਕ੍ਰੈਪ ਡੀਲਰ, ਵੱਡੇ ਲੈਵਲ ਦਾ ਕੰਮ ਹੋਣਾ ਉਹਦਾ, ਤੇ ਉਹਦੇ ਕੋਲੋਂ ਇਹ ਮਹੀਨੇ ਦੇ ਮਹੀਨੇ ਹਫਤਾ ਵਸੂਲੀ ਕਰਦਾ ਸੀਗਾ, ਮਹੀਨਾ ਵਸੂਲੀ ਕਹਿ ਲਈਏ ਆਪਾਂ। ਤੇ ਰੌਲਾ ਪੈ ਗਿਆ ਵੀ ਉਹ ਦੋ ਲੱਖ ਮੰਗਦਾ ਦੇ ਰਿਹਾ ਸੀਗਾ ਤੇ ਉਹਨੇ ਪੰਜ ਸੱਤ ਲੱਖ ਮੰਗਣਾ ਸ਼ੁਰੂ ਕਰਤਾ, ਤੇ ਉਹਨੇ ਜਾ ਕੇ ਇਹਨੂੰ ਸੀਬੀਆਈ ਨੂੰ ਦੇ ਥਰੂ ਗ੍ਰਿਫਤਾਰ ਕਰਵਾ ਲਿਆ। ਦੂਸਰੇ ਪਾਸੇ ਮਾਨ ਸਾਹਿਬ ਆਹ ਇਨਵੈਸਟਮੈਂਟ ਲਿਆਉਂਦੇ ਫਿਰ ਰਹੇ ਹੈਗੇ ਨੇ। ਮਾਨ ਸਾਹਿਬ, ਜਿਹੜੇ ਸੂਬੇ ਦੇ ਵਿੱਚ ਪੁਲਿਸ ਦੇ ਵੱਡੇ ਅਫਸਰ, ਐਡੇ ਵੱਡੇ ਰੈਂਕ ਦਾ ਆਫੀਸਰ ਹਫਤਾ ਵਸੂਲੀ ਕਰਦਾ ਹੋਵੇ ਕਾਰੋਬਾਰੀਆਂ ਤੋਂ, ਉੱਥੇ ਇਨਵੈਸਟਮੈਂਟ ਕਦੇ ਆ ਹੀ ਨਹੀਂ ਸਕਦੀ। ਸੋ ਤੁਹਾਡੀ ਸਰਕਾਰ ਹਰ ਪੱਖ ਤੋਂ, ਭਾਵੇਂ ਉਹ ਜਿਹੜਾ ਵੀ ਪੱਖ ਆ, ਹਰ ਪੱਖ ਤੋਂ ਫੇਲ ਆ। ਧੰਨਵਾਦ।